ਝੂਠ ਨਹੀਂ ਮਾਰਨਾ।
ਹਾਂ,
ਸੱਚ ਕਹਿੰਦੇ, ਸੱਚ ਜਿੱਥੇ ਖੜਾ, ਜਿੱਥੇ ਸੱਚ ਚੱਲੂਗਾ। ਝੂਠ ਮਾਰ ਕੇ ਇੱਕ ਵਾਰੀ ਕਰ ਲਾਂਗੇ, ਕੀ ਫਾਇਦਾ ਵਾ ਨਾ।
ਇਹ ਤਾਂ ਗੱਲ ਹੈ।
ਗੱਲ ਦੱਸਾਂਗੇ ਅਗਲੇ ਨੂੰ 16 ਆਨੇ ਸੱਚੀ ਵੀ ਬਾਈ ਇਹਨੂੰ ਟੀਕਾ ਲੱਗਾ, ਉਹ ਵੀ ਆਪਾਂ ਟੀਕਾ ਭਰਾਇਆ ਹੋਵੇ ਤਾਂ ਵੀ ਆਪਾਂ ਕਹਿਣਾ ਨਹੀਂ ਸੂਣ ਵਾਲੀ ਆ ਬਾਈ, ਜਿੰਨੇ ਚਿਰ ਚੈੱਕ ਪਾਸ ਨਹੀਂ ਹੁੰਦੀ।
ਹਾਂ ਹਾਂ, ਮੈਂ ਕੱਟੀ।
ਕੱਟੀਆਂ ਲਿਆਈਆਂ, ਬਹੁਤ ਸੋਹਣੀ ਸਿੰਗੀ ਰੱਖ ਕੇ ਮੋੜਦੀਆਂ।
ਅੱਛਾ, ਲੈ ਚੱਲ ਬਾਪੂ ਬੰਨ ਇਹਨੂੰ ਕਰਮ ਵਾਲੀ ਨੂੰ।
ਨਹੀਂ ਤਾਂ ਕਈਆਂ ਦੇ ਸਿੰਗ ਕਦੇ ਕਿੱਧਰ ਨੂੰ ਹੁੰਦੇ, ਕਦੇ ਕਿੱਧਰ ਨੂੰ ਨਹੀਂ।
ਤੇ
ਇਹਦੀ ਜਿਹੜੀ ਭੈਣ ਦੀ ਪਿੰਡ ਦਾਤੇਵਾਲ ਗਈ ਆ, ਮੇਰੇ ਕੋਲੋਂ ਮੁੰਡਾ ਲੱਗਿਆ ਸੀ ਫਾਰਮ ਤੋਂ, ਸੁਖਦੇਵ ਸਿੰਘ ਉਹਦਾ ਨਾਂ ਸੀ, ਤੇ ਉਹ ਕਹਿੰਦਾ ਬਾਪੂ ਬਹੁਤ ਵਧੀਆ ਨਿਕਲੀ ਦੁੱਧ ਨੂੰ।
ਅੱਛਾ ਅੱਛਾ ਅੱਛਾ,
ਤੇ ਮੈਂ ਫਿਰ ਉਹੀ ਲਿਆਂਦੀ ਕਾਪੀ, ਮੈਂ ਕਿਹਾ ਵੀ ਇਹ ਚੱਲੀਏ, ਦੁੱਧ ਨੂੰ ਰਿਕਾਰਡ ਬਹੁਤ ਵਧੀਆ ਇਹਦਾ, ਬੱਗੀ ਮੁੱਛ ਬਾਰਡਰ ਤੋਂ ਲਿਆਂਦੀ ਆ ਤੇ ਬਹੁਤ ਸੋਹਣੀ।
ਠੀਕ। ਲੈ ਤੋਰੀ ਬਾਪੂ ਇਹਨੂੰ ਮਾੜੀ ਜੀ।
ਕਹਿੰਦੇ ਨਾ ਇੱਕ ਤਾਂ ਮਹਿੰਦੀ ਲਾ ਕੇ ਮਹਿੰਦੀ ਵਾਲ ਬਣਾਉਂਦੇ ਆ, ਇੱਕ ਬਣੇ ਬਣਾਏ ਮਾਲਕ ਨੇ ਦਿੱਤੇ ਆਪਾਂ ਨੂੰ।
ਸਹੀ ਗੱਲ। ਦੋ ਚਾਰ ਮਹੀਨੇ।
ਵੇਖ ਕੱਚੀਆਂ ਤਾਰਾਂ ਤੇ ਹਜੇ ਇੱਕ ਇੱਕ ਵਾਰੀ ਕੱਚੀਆਂ ਤਾਰਾਂ ਹੀਟ ਕੱਢੀ ਨੇ, ਆਪਾਂ ਪੱਕੀਆਂ ਤੇ ਦੱਸਾਂਗੇ ਦਰਸ਼ਕਾਂ ਨੂੰ ਹੁਣ ਵੀ ਇਹ ਟੀਕੇ ਦੇ ਯੋਗ ਆ।
ਅੱਛਾ, ਉਹ ਫਿਰ ਆ ਜਿਹੜਾ ਨਗੀਨਾ ਟੇਢੇ ਕੱਟ ਵਾਲਾ ਬਾਹਰ ਨੂੰ ਲਈ ਆਉਣਾ ਤੋਰ ਕੇ।
ਇਹ ਬੜਾ ਕਰਮਾ ਟੇਢਾ ਕੱਟ, ਮਣਕਣੀ ਅੱਖ ਤੇ ਨਿੱਕੀ ਸਿੰਗੀ ਵੇ, ਪਤਾ ਨਹੀਂ 1.5 ਸਾਲ ਦੀ ਆ ਇਹ ਕਰਮਾਂ ਵਾਲੀ।
ਠੀਕ ਆ, ਤੇ ਇਹਦੀ ਉਮਰ ਫਿਰ ਕਿੰਨੀ ਆ? 1.5 ਸਾਲ ਦੀ ਆ।
ਹਾਂਜੀ, ਸੀਲਾਂ ਕਰਮ ਵਾਲੀਆਂ ਦਾ ਜਿੱਥੇ ਮਰਜ਼ੀ ਛੱਡ ਕੇ ਖੜਾ ਰਹਿ ਜਿਵੇਂ ਤੋਰੀ ਚੱਲ ਆ ਜਾ।
ਯਾਰ ਸੀਲ ਸਲੱਗ ਬੜੀਆਂ ਯਾਰ ਕੱਟੀਆਂ ਹੈ। ਹਾਂ ਹਾਂ, ਅੱਛਾ, ਵਾਕਿਆ ਕਰਮ ਵਾਲੀਆਂ। ਮਿਲਕ ਵੇਨ ਵੇਖੋ ਦੋਸਤੋ, ਇਹਦੀ ਕਿੱਡੀ ਮੋਟੀ ਸਟਰੋਂਗ ਆਉਂਦੀ ਆ, ਤੇ ਝੋਟੀ ਕਿਸੇ ਸਮੇਂ ਦੱਸੂਗੀ ਵੀ ਕਿਹੜਾ ਲਾਣਾ ਘਰਾਣਾ ਵਾ।
ਹਾਂ ਹਾਂ
ਬਹੁਤ ਸਾਫ਼ ਸਲੱਗ ਆ।
ਬਾਈ, ਟੇਢਾ ਕੱਟ ਜਿਹੜਾ ਬਾਰਡਰ ਬੈਲਟ ਦਾ ਨਾ ਅਮਨ ਸਿੰਘ, ਇਹ ਚਮਕਦਾ, ਦੁੱਧ 'ਚ ਵੀ ਚਮਕਦਾ ਤੇ ਆਪਦੀ ਹਾਈਟ ਤੇ ਵੀ ਚਮਕਦਾ।
ਹਾਂ ਠੀਕ ਆ, ਲੈ ਆ।
ਦੇਖ ਸਿੰਗੀ ਬਹੁਤ ਸੋਹਣੀ ਲਿਜਾਂਦਾ, ਜਿੰਨੀਆਂ ਮੈਂ ਕੱਟੀਆਂ ਲਿਆਈਆਂ ਬਹੁਤ ਸੋਹਣੀ ਸਿੰਗੀ ਰੱਖ ਕੇ ਮੋੜਦੀਆਂ।
ਅੱਛਾ, ਲੈ ਚੱਲ ਬਾਪੂ ਬੰਨ ਇਹਨੂੰ ਕਰਮ ਵਾਲੀ ਨੂੰ।
ਨਹੀਂ ਤਾਂ ਕਈਆਂ ਦੇ ਸਿੰਗ ਕਦੇ ਕਿੱਧਰ ਨੂੰ ਹੁੰਦੇ, ਕਦੇ ਕਿੱਧਰ ਨੂੰ ਨਹੀਂ।
ਅੱਛਾ
ਨਿੱਕੇ ਨਿੱਕੇ ਸਿੰਗ ਉੱਥੇ ਹੀ ਕੱਟ ਲੈਂਦੀਆਂ, ਜਿਵੇਂ ਐ ਕਟਰ ਨਾਲ ਨੇੜੇ ਨੇੜੇ ਕੱਟ ਕੇ ਬਣਾਏ ਹੁੰਦੇ।
ਅੱਛਾ, ਨਹੀਂ ਵਾਕਿਆ ਸੋਹਣੀ ਆ ਕੱਟੀ। ਤੇ ਕੋਈ ਪਤਾ ਪਿਓ ਪੂ ਵਾਲੇ ਪੱਖ ਤੋਂ ਕਿ ਨਹੀਂ ਆਪਾਂ ਨੂੰ ਕੋਈ?
ਨਹੀਂ, ਇਹ ਬਾਰਡਰ ਬੈਲਟ ਦੀ, ਆਪਾਂ ਪਿਓ ਬਾਰੇ ਨਹੀਂ ਇਹਦੇ ਪੁੱਛਿਆ ਕੋਈ ਵੀ।
ਅੱਛਾ ਠੀਕ ਆ।
ਹਾਂਜੀ, ਇਹ ਬਾਰਡਰ ਬੈਲਟ ਦੀ ਆ
ਸੋ ਦੋਸਤੋ, ਇਹਦੀ ਮਿਲਕ ਵੇਨ ਇੱਥੋਂ ਕਰੋ ਚੈੱਕ, ਤੇ ਇਹਦੀ ਅੱਖ ਸਿੰਗੀ ਸੁੰਗੀ ਦੇਖੋ।
ਬਹੁਤ। ਹਾਂ ਹਾਂ, ਆਰਡਰ ਉਡਰ ਬਹੁਤ ਸੋਹਣਾ ਲੱਗਾ ਵੇ, ਜਿਵੇਂ ਮਰਜ਼ੀ ਖੜੀ ਕਰਮ ਵਾਲੀ, ਜਿੱਦਾਂ ਨਿੱਕੀ ਵੇ ਥਣੀ ਕਿੱਡੀ ਸੋਹਣੀ ਲੱਗੀ ਆ, ਗੈਪ ਬਹੁਤ ਆ ਤੇ ਨਿੱਪਲ ਵਾਲੇ ਥਣ ਦੇਖ ਕਿੱਡੇ ਵਧੀਆ।
ਬਾਕੀ ਬਾਪੂ ਇਹਨੂੰ ਸੇਵਾ ਵੀ ਤੂੰ ਬਹੁਤ ਕੀਤੀ ਆ। ਨਹੀਂ ਉਹ ਗੈਪ ਬਹੁਤ ਆ, ਚਾਰ ਚਾਰ ਉਂਗਲਾਂ ਦਾ ਗੈਪ ਅਗਲੇ ਪਾਸੇ। ਬਾਕੀ ਮੇਨ ਖਾਸੀਅਤ ਆ ਜਦੋਂ ਹੱਥ ਲਾਉਣਾ ਉਦੋਂ ਹੀ ਪੂਛ ਚੱਕ ਲੈਂਦੀਆਂ ਹੈਂ।
ਹਾਂਜੀ ਹਾਂਜੀ, ਉਹ ਇਹ ਕਰਮਾਂ ਵਾਲੀਆਂ ਫੇ ਪਿਆਰ ਕਰਦੀਆਂ ਨਾ, ਜੇ ਇਹਨਾਂ ਨੂੰ ਖੁਰਾਕ ਪਾਈ ਦੀ ਆ ਪੂਰੀ ਇਹਨਾਂ ਨੂੰ, ਕਰਮਾਂ ਵਾਲੀਆਂ ਨੂੰ, ਤੇ ਸੀਲ ਪੂਰੀਆਂ।
ਹਾਂ ਠੀਕ ਆ, ਠੀਕ ਆ। ਤੇ ਇਸ ਤੋਂ ਅੱਗੇ 2 ਨੰਬਰ ਵਾਲੀ ਵੀ ਕੱਢ ਕੇ ਤੋਰ ਕੇ ਦਿਖਾਈਏ ਦੋਸਤੋ। ਇਹ ਫੁੱਲ ਵੀਡੀਓ ਤਾਂ ਇਹਨਾਂ ਦੀ ਜਿਹੜੀ ਆ ਨਾ, ਮੰਨ ਲਓ ਕੱਲ ਨੂੰ ਅਪਲੋਡ ਹੋਣੀ ਆ, ਇੱਕ ਸ਼ਾਰਟ ਜੇ ਤੁਹਾਨੂੰ ਤੋਰ ਕੇ ਦਿਖਾਤੇ ਆ।
ਲਓ ਜੀ,
ਕਈਆਂ ਵੀਰਾਂ ਨੇ ਪਹਿਲਾਂ ਲੈਣਾ ਹੁੰਦੇ ਆ ਤੇ ਖਰੀਦ ਲੈਣਾ। ਬਾਪੂ ਫਿਰ ਇਹਦੀ ਉਮਰ ਲਿਆ ਜਾ।
ਇਹ 1.25 ਸਾਲ ਦੀ।
ਅੱਛਾ, ਇਹਦਾ ਫਿਰ ਮਾਂ ਦਾ ਕੀ ਰਿਕਾਰਡ ਰਿਕੂਡ ਰਿਹਾ ਦੁੱਧ ਦਾ?
ਹਾਂਜੀ, ਇਹਦਾ ਮਾਂ ਦਾ ਯਾਰ ਰਿਕਾਰਡ ਹੈਗਾ 16 ਪਲੱਸ, 14 ਤੋਂ 15 16 ਤਾਈਂ ਗਈ ਇਹਦੀ ਮਾਂ।
ਠੀਕ ਆ।
ਹਾਂਜੀ, ਇਹਦੀ ਜਿਹੜੀ ਭੈਣ ਦੀ ਪਿੰਡ ਦਾਤੇਵਾਲ ਗਈ ਆ, ਮੇਰੇ ਕੋਲੋਂ ਮੁੰਡਾ ਲੱਗਿਆ ਸੀ ਫਾਰਮ ਤੋਂ, ਸੁਖਦੇਵ ਸਿੰਘ ਉਹਦਾ ਨਾਂ ਸੀ, ਤੇ ਉਹ ਕਹਿੰਦਾ ਬਾਪੂ ਬਹੁਤ ਵਧੀਆ ਨਿਕਲੀ ਦੁੱਧ ਨੂੰ।
ਤੇ ਅੱਛਾ ਅੱਛਾ ਅੱਛਾ,
ਤੇ ਮੈਂ ਫਿਰ ਉਹੀ ਲਿਆਂਦੀ ਕਾਪੀ, ਮੈਂ ਕਿਹਾ ਵੀ ਇਹ ਚੱਲੀਏ, ਦੁੱਧ ਨੂੰ ਰਿਕਾਰਡ ਬਹੁਤ ਵਧੀਆ ਇਹਦਾ, ਬੱਗੀ ਮੁੱਛ ਬਾਰਡਰ ਤੋਂ ਲਿਆਂਦੀ ਹੈ ਤੇ ਬਹੁਤ ਸੋਹਣੀ ਹੈ, ਸੇਮ ਉਹੀ ਹੈ।
ਠੀਕ। ਲੈ ਤੋਰੀ ਬਾਪੂ ਇਹਨੂੰ ਮਾੜੀ ਜੀ। ਯਾਰ ਇੱਕ ਗੱਲ ਆ, ਜਿਵੇਂ ਹੈਂਡ ਬ੍ਰੇਕ ਨਹੀਂ ਲਾ ਦਿੰਦੇ ਆਪਾਂ ਗੱਡੀ ਦੀ, ਹੈਂ, ਉੱਥੇ ਹੀ ਖੜ ਜਾਂਦੀਆਂ ਜਿੱਥੇ ਤੂੰ ਰੁਕ ਜਾਂਦਾ ਵਾ,
ਮੈਂ ਕਹਿੰਦਾ ਜਮ ਲਾਇਆ ਵੇਲਾ ਵੇ, ਮੈਂ ਕਿਹਾ ਜਿੱਥੇ ਨੂੰ ਖਿਲਾਰਤਾ ਉੱਥੇ ਖੜਾ, ਤੁਰ ਪਿਆ ਤੇ ਤੁਰ ਪੈਂਦੀਆਂ ਕਰਮਾਂ ਵਾਲੀਆਂ, ਲੈ ਮਗਰ ਹੀ ਆਉਣਾ ਇਹਨਾਂ ਨੇ, ਆਰਾਮ ਆਰਾਮ ਨਾਲ ਤੁਰੀਆਂ ਆਉਂਦੀਆਂ।
ਤੇਰੇ ਮਗਰ ਹੀ ਆਉਂਦੀ ਵੇਲਾ ਹੈ। ਨਹੀਂ ਵਾਕਿਆ ਕੋਈ ਗੁਣ ਤਾਂ ਹੈਗਾ ਤੇਰੇ ਕੋਲੇ, ਦੱਸਦਾ ਨਹੀਂ ਤੂੰ।
ਆ ਦੇਖ, ਉਹ ਗੁਣ ਤਾਂ ਨੀਗਾ, ਬਸ ਬਾਬੇ ਨਾਨਕ ਦੀ ਕਿਰਪਾ ਇਹਨਾਂ ਨੂੰ ਸਾਂਭੀ ਦਾ।
ਹਾਂ ਹਾਂ, ਲੈ ਚੱਲ ਫਿਰ ਬੰਨ ਇਹਨੂੰ।
ਹਾਂ ਦੇਖ, ਆ ਜਾ ਵੀ ਕਰਮਾਂ ਵਾਲੀਏ।
ਚੰਗੀ ਆ ਝੋਟੀ ਜਿੰਨੀ ਜੋਗੀ ਹਨਾ।
ਬਹੁਤ ਸੋਹਣੀ ਯਾਰ, ਇਹਦੀ ਮਾਂ ਦਾ ਵੀ ਰਿਕਾਰਡ ਵਧੀਆ ਸੀ, ਗਾਂ ਇਹਦੀ ਭੈਣ ਜਿਹੜੀ ਉਹ ਵੀ ਦੁੱਧ ਤੇ ਬਹੁਤ ਸੋਹਣੀ ਆਈ ਆ।
ਅੱਛਾ, ਫਿਰ ਉਹਦੇ ਵੱਲ ਵੇਖ ਕੇ ਤੂੰ ਇਹਨੂੰ ਮੰਨ ਲਓ ਖਰੀਦ ਲਈ ਹੈ।
ਹਾਂ, ਮੈਂ ਉਹਦੇ ਵੱਲ ਵੇਖ ਕੇ ਲਿਆਂਦੀ ਆ ਤੇ ਮੈਂ ਕਿਹਾ ਯਾਰ ਇਹ, ਉਹਨੇ ਮੈਨੂੰ ਫੋਨ ਕੀਤਾ, ਬਾਪੂ ਬਹੁਤ ਸੋਹਣੀ ਆ ਤੇ ਤੂੰ ਕਟੀਆਂ ਦੋ ਹੋਰ ਲਿਆ, ਅਸੀਂ ਲੈਣੀਆਂ।
ਅੱਛਾ ਅੱਛਾ, ਫਿਰ ਮਿਲਦੀਆਂ ਵਧਾਈਆਂ ਹੈ।
ਹਾਂ, ਵਧਾਈਆਂ ਮਿਲੀਆਂ। ਮੈਂ ਫਿਰ ਕਿਹਾ ਚੱਲ ਜੋੜਾ ਭਾਲਦਾ ਤੇ ਫਿਰ ਇੱਕ ਮਿਲ ਗਈ ਉਦਣ।
ਆਰਡਰ ਇਹਦਾ ਵੀ ਬਹੁਤ ਸਾਫ ਸੁਥਰਾ
ਆਰਡਰ ਬਹੁਤ ਸੋਹਣਾ ਆਰਡਰ ਦੇਖ ਗੈ ਵੇ, ਜਿੱਦਾਂ ਨਾ ਗੱਭਣ ਪਸ਼ੂ ਦਾ ਹੁੰਦਾ, ਦੇਖ ਥਣ ਜਿੱਦਾਂ ਗੱਭਣ ਦੀ ਲਿਓੜੀ ਬਣਾਈ ਹੁੰਦੀ ਆ ਚੀਜ਼।
ਆ। ਵੇਖੋ ਦੋਸਤੋ ਆਰਡਰ, ਵਾਕਿਆ ਆ ਵਾਕਿਆ ਯਾਰ ਹਨਾ, ਆ ਚੀਜ਼ ਜਿਹੜੀ।
ਇਹ ਵੇਖੀ ਇਹਨੇ ਇੱਥੇ ਲਿਆਉਣਾ ਜਦੋਂ ਸੂਣ ਤੇ ਆਈ, ਗੱਲਾਂ ਹੋਣਗੀਆਂ ਇਹਦੀਆਂ ਯਾਰ ਜਦੋਂ ਚੱਡਾ ਚੱਡਾ ਲੈ ਕੇ ਤੁਰੂਗੀ।
ਹਾਂ, ਗਾਰੰਟੀ ਦਿੰਨਾ ਇਹ ਕੱਟੀ ਦੀ ਫਿਰ ਪੂਰੀ?
ਹਾਂ, ਗਾਰੰਟੀ ਫੁੱਲ ਦੇਊਂਗਾ ਮੈਂ, ਪੂਰਾ ਚੱਡਾ ਕੱਢੂ, ਪੂਰਾ ਦੁੱਧ ਦੇਊ, ਨਾ ਦੇਊ ਤੇ ਜਿੰਨੀ ਕੀਮਤ ਦਿੱਤੀ ਮੈਂ ਉਹਦੀ ਸੰਭਾਈ ਵੀ ਦੇਊਂਗਾ ਉਹਨੂੰ।
ਅੱਛਾ ਠੀਕ ਆ।
ਇਹ ਕਟੀ ਇਹੋ ਜਿਹੀ ਆ, ਕਿਉਂਕਿ ਮੈਨੂੰ ਇਹਨਾਂ ਦੇ ਮਾਣ ਆ ਬੱਗੀ ਮੁੱਛ 'ਚ, ਤੇ ਬੱਗੀ ਮੁੱਛ ਜਿੰਨੀਆਂ ਕੱਟੀਆਂ ਗਈਆਂ ਕਰਮ ਵਾਲੀਆਂ ਪਲੱਸ ਤੋਂ ਪਹਿਲੇ ਸੂਏ 10-12 ਲੀਟਰ ਤੋਂ ਸਟਾਰਟ ਹੋ ਜਾਂਦੀਆਂ।
ਤੇ ਇਸ ਤੋਂ ਅੱਛਾ ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਇਸ ਤੋਂ ਅੱਗੇ ਜਿਹੜਾ ਫਿਰ ਆਹ ਨਗੀਨਾ ਲਿਆਂਦਾ, ਇਹ ਕਿਹੜੇ ਏਰੀਏ ਦਾ?
ਇਹ ਬੂਰੀ ਆ ਜੀ, ਇਹ ਅੰਮ੍ਰਿਤਸਰ ਦੀ ਆ, ਡੈਰੀ ਦੀ, ਡੈਰੀ ਫਾਰਮ ਦਾ ਬੱਚਾ ਇਹ।
ਇਹ ਕਿਹੜੇ ਏਰੀਏ ਦਾ? ਅੱਛਾ ਅੱਛਾ,
ਡੈਰੀ ਤੈਨੂੰ ਪਤਾ ਦੁੱਧ 13-14 ਪਲੱਸ ਤੋਂ ਚੱਲਦੀਆਂ ਕਰਮ ਵਾਲੀਆਂ, 18 ਤਾਈਂ ਜਾਂਦੀਆਂ, ਚੰਗੇ ਰਵੇ ਹੁੰਦੇ ਉਹਨਾਂ ਕੋਲੇ।
ਸਹੀ ਸਹੀ ਗੱਲ ਆ, ਬਿਲਕੁਲ।
ਇਹ ਫਿਰ ਮੈਂ ਲਿਆਇਆ ਸੀ ਦੋ, ਇੱਕ ਸੇਲ ਹੋ ਚੁੱਕੀ ਆ, ਇੱਕ ਕਰਮਾਂ ਵਾਲੀ ਆ ਖੜੀ ਆ।
ਅੱਛਾ ਠੀਕ ਆ,
ਤੇ ਵੇਖ ਇਹਦੀ ਝੋਲੀ ਝਾਲੀ, ਇਹ ਹੈਗੀ ਆ ਮਹਿੰਦੀ ਬੂਰੀ, ਜਿਹਨੂੰ ਮਹਿੰਦੀ ਕਹਿੰਦੇ ਨਾ, ਇੱਕ ਤਾਂ ਮਹਿੰਦੀ ਲਾ ਕੇ ਮਹਿੰਦੀ ਵਾਲ ਬਣਾਉਂਦੇ ਆ, ਇੱਕ ਬਣੇ ਬਣਾਏ ਮਾਲਕ ਨੇ ਦਿੱਤੇ ਆਪਾਂ ਨੂੰ।
ਠੀਕ ਆ। <laughs> ਸਹੀ ਗੱਲ, ਸਹੀ ਗੱਲ, ਕੋਈ ਸ਼ੱਕ ਨਹੀਂ ਬਾਪੂ।
ਵੇਖ ਇੱਧਰ,
ਬਾਪੂ ਇਹਦੀ ਉਮਰ ਕਿੰਨੀ ਕੁ ਹੋ ਚੁੱਕੀ ਆ?
ਇਹ 2 ਸਾਲ ਦੀ।
ਅੱਛਾ, ਤੇ ਫਿਰ ਤਾਂ ਇਹ ਗੱਭਣ ਹੋਣ ਦੇ ਵੱਤ ਤੇ ਆ ਕੋਈ 2-4 ਮਹੀਨੇ।
ਹਾਂ, ਮੈਂ ਕਹਿੰਦਾ ਕੱਚੀਆਂ ਤਾਰਾਂ ਤੇ ਹਜੇ ਇੱਕ ਇੱਕ ਵਾਰੀ ਕੱਚੀਆਂ ਤਾਰਾਂ ਹੀਟ ਕੱਢੀ ਨੇ, ਆਪਾਂ ਪੱਕੀਆਂ ਤੇ ਦੱਸਾਂਗੇ ਦਰਸ਼ਕਾਂ ਨੂੰ ਹੁਣ ਵੀ ਇਹ ਟੀਕੇ ਦੇ ਯੋਗ ਆ।
ਅੱਛਾ, ਵੈਸੇ ਇਹ ਗੱਲ ਦੀ ਤੇਰੀ ਸਿਫਤ ਆ ਬਾਪੂ, ਨਹੀਂ ਤੇ ਅੱਜ ਕੱਲ੍ਹ ਵਾਲੇ ਜਿਵੇਂ ਮੈਂ ਸਿਸਟਮ ਦੇਖੀ ਜਾਂਦਾ, ਅਗਲੇ ਮਾੜਾ ਜਾਂ ਟੀਕਾ ਸਟਰਾਫ ਖਾ ਕੇ ਤੇ ਉਦੋਂ ਹੀ ਕਹਿੰਦੇ।
ਨਹੀਂ ਨਹੀਂ ਆਪਾਂ ਹਾਂਜੀ ਉਹਨਾਂ ਨੇ ਉਹ ਗੱਲ ਆਪਾਂ ਨਹੀਂ ਕਰਨੀ, ਝੂਠ ਨਹੀਂ ਮਾਰਨਾ, ਸੱਚ ਕਹਿੰਦੇ ਸੱਚ ਜਿੱਥੇ ਖੜਾ ਜਿੱਥੇ ਸੱਚ ਚੱਲੂਗਾ, ਝੂਠ ਮਾਰ ਕੇ ਇੱਕ ਵਾਰੀ ਕਰ ਲਾਂਗੇ ਕੀ ਫਾਇਦਾ ਵਾ ਨਾ।
ਅੱਛਾ ਹਾਂ, ਇਹ ਤਾਂ ਗੱਲ ਹੈ।
ਗੱਲ ਦੱਸਾਂਗੇ ਅਗਲੇ ਨੂੰ 16 ਨੇ ਸੱਚੀ ਵੀ ਬਾਈ ਇਹਨੂੰ ਟੀਕਾ ਲੱਗਾ, ਉਹ ਵੀ ਆਪਾਂ ਟੀਕਾ ਭਰਾਇਆ ਹੋਵੇ ਤਾਂ ਵੀ ਆਪਾਂ ਕਹਿਣਾ ਨਹੀਂ ਸੂਣ ਵਾਲੀ ਆ ਬਾਈ, ਜਿੰਨੇ ਚਿਰ ਚੈੱਕ ਪਾਸ ਨਹੀਂ ਹੁੰਦੀ ਓਨਾ ਚਿਰ ਮੈਂ ਕਰਦਾ ਨਹੀਂ ਕਿਸੇ ਨਾਲ ਗੱਲ।
ਹਾਂ ਹਾਂ, ਠੀਕ ਆ, ਠੀਕ ਆ,
ਚੈੱਕ ਪਾਸ ਕਰਕੇ ਦੇਊਂਗਾ ਜਿਹੜੀ ਸੂਣ ਵਾਲੀ ਹੋਊਗੀ, ਭਾਵੇਂ ਟੀਕਾ ਆਪਾਂ ਭਰਾਇਆ ਹੋਵੇ।
ਠੀਕ ਆ, ਠੀਕ ਆ, ਸੋ
ਇਹਦੇ ਕੱਚੀ ਤਾਰ ਕਿਹਾ ਤੇ ਕੱਚੀ ਤਾਰ ਹੀ ਕੱਢੀ ਆ, ਪੱਕੀ ਜਦੋਂ ਕੱਢੂਗੀ ਤਾਂ ਦੱਸੂਗਾ ਵੀ ਹੁਣ ਪੱਕੀ ਘਰ ਆ।
ਠੀਕ ਆ।
ਹਾਂਜੀ,
ਤੇ ਬਾਪੂ ਬੇਲ ਬੂਲ ਕੱਦ ਕਾਠ ਤਾਂ ਇਹਦਾ ਵੀ ਬਹੁਤ ਸੋਹਣਾ ਵਾ।
ਮੈਂ ਕਿਹਾ ਯਾਰ ਕਿਆ ਬਾਤਾਂ ਵੇ, ਝੋਲੀ ਵਾਲੀ ਆ, ਪਹਿਲੀਆਂ ਬੂਰੀਆਂ ਕਰਮਾਂ ਵਾਲੀਆਂ।
ਹੂੰ, ਜਿਹੜੀਆਂ ਭਲਵਾਨ ਚੌਂਕਦੇ ਰਹੇ ਆ।
ਹਾਂ, ਬਲਵਾਨ ਚੁੰਗਦੇ ਸੀ ਖਾੜਿਆਂ ਦੇ ਵਿੱਚ ਬੂਰੀਆਂ ਦਾ ਦੁੱਧ ਪੀ ਕੇ ਫਿਰ ਉਹ ਪਹਿਲੇ ਨੰਬਰ ਤੇ ਆਉਂਦੇ ਸੀ, ਇਹ ਉਹ ਬੂਰੀ ਆ।
ਹਾਂ, ਅੱਛਾ ਅੱਛਾ।
ਹਾਂ ਹਾਂ ਆਰਡਰ ਵੇਖ ਤੇ ਇਹ ਯਾਰ ਜਿੱਧਰੋਂ ਮਰਜ਼ੀ ਬਹਿ ਕੇ ਚੋਈ ਜਾ, ਖੱਬੇ ਪਾਸੇ ਦੀ ਫੜ ਲਾ ਥਣ, ਜਿੱਧਰ ਦੀ ਮਰਜ਼ੀ ਫੜ ਲਾ, ਲੈ ਕੱਲਾ ਕੱਲਾ ਥਣ ਵੇਖ, ਇੱਧਰ ਦੀ ਬਹਿ ਲਾ, ਦੂਜੇ ਪਾਸੇ ਬਹਿ ਜਾ ਯਾਰ, ਇਹ ਕੋਈ ਇਹ ਥੋੜੀ ਆ, ਇਹ ਰਵਾ ਜਿੱਧਰ ਦੀ ਮਰਜ਼ੀ ਬਹਿ ਕੇ ਚੋਈ ਜਾਈ ਲੈ, ਜਿਵੇਂ ਮਰਜ਼ੀ।
ਤੇ ਫਿਰ ਬਾਪੂ ਵਿਖਾ ਇਹਦੇ ਥਣ ਥੁਣ ਕਰਾ, ਇਹਦੀ ਤਸੱਲੀ ਕਰਾ। ਵਾਕਿਆ ਹੀ ਆ, ਉਦੋਂ ਹੀ ਪੂਛ ਚੱਕ ਲੈਂਦੀਆਂ, ਪਤਾ ਨਹੀਂ ਕਿਹੜੀ ਗਿੱਦੜ ਸਿੰਘੀ ਰੱਖੀ ਹੈ। ਐ ਦੀ ਅੱਗੇ ਦੀ ਵੀ ਬਾਹ ਆਪਣਾ ਦੂਜੇ ਪਾਸੇ ਬਹਿ ਜਾ। ਹਾਂ, ਅੱਛਾ
ਐ ਇਹ ਲੱਤ ਪਿਛਾਂਹ ਨਾ ਹਿਲਾਊਗੀ, ਜਿੱਦਣ ਤਿਆਰ ਹੋ ਗਈ ਮੈਨੂੰ ਸੱਦ ਲੈ ਵੀ ਸੂਪ ਹੀ ਹੁਣ ਬਾਈ, ਵੀ ਲੱਤ ਮਾਰਦੀ ਆ, ਮੈਂ ਦੱਸੂਗਾ ਵੀ ਕਿਵੇਂ ਮਾਰੀ ਲੱਤ ਇਹਨੇ।
ਹਾਂ ਯਾਰ, ਉਹ ਤਾਂ ਬਾਪੂ ਐ ਗਾਲੇ ਪੈ ਗਈ ਆ ਜਿਵੇਂ ਚੋਣ ਲੱਗਾ ਹੁੰਦਾ ਹੈ।
ਆ ਦੇ ਮੈਂ ਕਿਹਾ ਵੇਖ ਉਧਰ ਗਾਲੇ ਪਈ ਆਰਾਮ ਨਾਲ, ਹੈਂ ਚੋਈ ਜਾ ਭਾਵੇਂ ਇਹਨੂੰ ਇਸ ਤਰ੍ਹਾਂ, ਕਰਮਾਂ ਵਾਲੀ ਭਾਗ ਲਾਊ ਜਿਹੜੇ ਘਰੇ ਗਈ,
ਹੈ ਅੱਛਾ, ਵਾਕਿਆ ਦੋਸਤੋ ਇੱਧਰ ਵੇਖੋ ਯਾਰ, ਹੈ ਉਹਨੇ ਤਾਂ ਗਾਲੀ ਪੱਟ ਲਈ ਜਿਵੇਂ ਐਂ ਹੀ ਭਲਾ ਚੋਲਿਆ ਕਰਿਓ ਹੈ ਜਦੋਂ ਸੂਣ ਵਾਲੀਆਂ ਹੋਈਆਂ ਕਰਮ ਵਾਲੀਆਂ।
ਉਸੇ ਵੇਲੇ ਗਾਲੇ ਪਈ ਆ ਦੇਖੋ ਨਾ, ਜਿੱਦਾਂ ਮਰਜ਼ੀ ਬਹਿ ਕੇ ਲੈ, ਖੱਬੇ ਸੱਜੇ ਹੋਈ ਜਾ ਜਿਵੇਂ ਮਰਜ਼ੀ, ਕੋਈ ਉਹਨੂੰ ਪਤਾ ਹੀ ਨਹੀਂ।
ਅੱਛਾ ਠੀਕ ਆ।
ਨਹੀਂ, ਬਲੱਡ ਨਹੀਂ ਮਿਲਦਾ ਇਹ।
ਹਾਂਜੀ, ਹਾਂਜੀ।
ਉਹ ਵੀ ਚੈੱਕ ਕਰਾ ਹਾਂ ਜਿਹਦੀ ਸਿਫਤ ਬੜੀ ਕਰਨ ਡਿਆ ਸੀ, ਗਾਰੰਟੀ ਦੇਣ
ਮੈਂ ਕਹਿੰਦਾ ਯਾਰ ਉਹ ਵੀ ਬਹੁਤ ਵਧੀਆ ਯਾਰ, ਇੱਧਰ ਵੇਖ ਯਾਰ, ਕਿਆ ਬਾਤਾਂ ਯਾਰ, ਇਹਨੂੰ ਜਿੱਧਰ ਮਰਜ਼ੀ ਬਹਿ ਜਾ, ਇਹ ਕਿਤੇ ਭੱਜਦੀ ਆ ਲੈ।
ਅੱਛਾ।
ਆ ਵੇਖ।
ਨਹੀਂ, ਵਾਕਿਆ
ਆ ਲੱਤ ਪਛਾਂਹ ਕਰ ਲਈ ਇਹਨੇ ਵੀ ਲੈ।
ਲੈ।
ਇਹ ਰਵੇ ਯਾਰ।
ਲੱਤ ਉਵੇਂ ਉਵੇਂ ਪਛਾਂਹ ਕਰੀ ਜਾਂਦੀ
ਉਵੇਂ ਉਵੇਂ ਲੱਤ ਪਛਾਂਹ ਕਰੀ ਜਾਂਦੀ ਆ, ਪੱਟ ਲਿਆ ਉਹਨੇ ਵੀ ਗਾਲਾ, ਇੱਧਰ ਵੇਖ ਲੈ।
ਨਹੀਂ, ਵਾਕਿਆ ਗੱਲ ਤੇਰੀ ਸਹੀ ਆ।
ਇਹ ਰਵੇ ਆ ਯਾਰ।
ਰਵੇ ਨਹੀਂ ਮਿਲਦੇ, ਵਾਕਿਆ ਗੱਲ ਸਹੀ ਆ। ਤੇ ਇਹਦੀ ਵੀ ਗੱਲ ਵਿਖਾ ਦੇ ਕੁਛ।
ਆ ਵੇਖ, ਮੈਂ ਨਾ ਟੇਢਾ ਕੱਢਦਾ ਫਿਰ ਅੱਗੇ ਵੀ ਸ਼ਾਨ ਆ ਫਾਰਮ ਦੀ, ਦੇਖ ਲੈ। ਆ ਚੱਕ ਉਹਨੇ ਵੀ ਲੱਤ।
ਲੈ, ਉਹਨੇ ਵੀ ਲੱਤ ਪਿੱਛੇ ਕਰ ਲਈ ਵਾਕਿਆ।
ਯਾਰ, ਟੌਪ ਟੌਪ ਦੇ ਥਣ ਵੇਖਦਾ ਸੋਹਣਾ ਨਿੱਕਾ ਨਿੱਕਾ ਥਣ ਨਿੱਪਣ ਵਾਲਾ ਲੱਗਾ ਇਹਨਾਂ ਨੂੰ।
ਪੂਛ ਉਦੋਂ ਹੀ ਚੱਕ ਲੈਂਦੀਆਂ ਬਾਪੂ, ਹਨਾ? ਹਾਂ ਹਾਂ।
ਟੇਢਾ ਕੱਟ, ਮਣਕਣੀ ਅੱਖ ਲੈ। ਵੇਖ ਦਰਸ਼ਕਾਂ ਨੂੰ ਦਿਖਾ।
ਨਹੀਂ, ਵਾਕਿਆ ਗੱਲ।
ਬਣਤਰ ਮਹਾਰਾਜ ਨੇ ਕਿਸ ਤਰ੍ਹਾਂ ਬਣਾਈ ਵੇਖ।
ਸਹੀ ਗੱਲ ਆ। ਨਹੀਂ, ਕੋਈ ਸ਼ੱਕ ਨਹੀਂ ਬਾਪੂ, ਤੇਰੀ ਸੰਭਾਈ ਬੋਲਦੀ ਆ ਜਦੋਂ ਹੱਥ ਫੇਰੀ ਕਰਦਾ ਇਹਨਾਂ ਦੇ ਫੇਰ
ਬਾਕੀ ਯਾਰ ਸੰਭਾਈ ਆਪਾਂ ਜਿੰਨੇ ਬੱਚੇ ਹੋ ਜਾਂਦੇ ਆਪਾਂ ਦਾਣਾ ਪੂਰਾ ਪਾਉਣੇ, ਫੀਡ ਪੂਰੀ ਪਾਉਣੇ ਇਹਨਾਂ ਨੂੰ। ਭਾਵੇਂ ਆਪਣੇ ਫਾਰਮ ਤੇ 10 ਦਿਨ ਖੜ੍ਹ ਜਾਣ, ਭਾਵੇਂ 15 ਦਿਨ ਖੜ੍ਹ ਜਾਣ।
ਠੀਕ ਆ।
ਸ਼ੌਂਕ ਆਪਾਂ।
ਤੇ ਬਾਪੂ, ਆਪਣਾ ਐਡਰੈਸ ਦੱਸ ਦੇ ਨੇੜੇ ਆ ਕੇ ਮਾੜਾ ਜਿਹਾ।
ਮੇਰਾ ਨਾਂ ਹੈਗਾ ਸਵਰਨ ਸਿੰਘ ਢਿੱਲੋਂ।
ਹਾਂਜੀ।
ਪਿੰਡ ਮੇਲਕ ਕਾਲੀਆਂ।
ਹਾਂ।
ਡਿਸਟ੍ਰਿਕਟ ਮੋਗਾ।
ਹਾਂਜੀ।
ਨੇੜੇ ਧਰਮਕੋਟ ਸ਼ਹਿਰ, ਇੱਧਰ ਕੋਟ ਈਸੇ ਖਾਂ ਤੇ ਇੱਧਰ ਫਤਿਹਗੜ੍ਹ ਪੰਜਤੂਰ ਜੋਗੇ ਵਾਲਾ ਰੋਡ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਮਿਲਦੇ ਹਾਂ ਦੋਸਤੋ ਆਪਾਂ ਫੇਰ ਕੋਈ ਨਵੀਂ ਅਪਡੇਟ ਲੈ ਕੇ, ਤਦ ਤੱਕ ਲਈ ਦਿਓ ਇਜਾਜ਼ਤ। ਤੇ ਆਪਾਂ ਤੁਹਾਨੂੰ ਇਹੋ ਜਿਹੇ ਨਗੀਨੇ ਫਾਰਮ ਤੋਂ ਲਿਆਉਂਦੇ ਰਹਿਣਾ ਕੱਢ ਕੇ, ਬਾਪੂ ਦੇ ਫਾਰਮ ਤੋਂ ਬਹੁਤ ਚੰਗੇ ਚੰਗੇ ਪਸ਼ੂ ਲਿਆਉਂਦਾ ਵਾ। ਤੇ ਵੀਡੀਓ ਲਈ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਆ। ਧੰਨਵਾਦ।